ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਦੀ ਨਾਮਜ਼ਦਗੀ ਦੇ ਆਖਰੀ ਦਿਨ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਅਤੇ ਆਜ਼ਾਦ ਉਮੀਦਵਾਰਾਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਦਫ਼ਤਰ ਦੇ ਵਿੱਚ ਕਾਗਜ਼ ਜਮ੍ਹਾਂ ਕਰਵਾਏ ਗਏ। ਜਿੱਥੇ ਕਾਗਜ਼ ਜਮ੍ਹਾਂ ਕਰਾਉਣ ਦੇ ਦਿਨ ਉਮੀਦਵਾਰਾਂ ਦੇ ਵਿੱਚ ਗਰਮਜੋਸ਼ੀ ਦਿਖਾਈ ਦਿੱਤੀ, ਉੱਥੇ ਹੀ ਆਪਣੀ ਆਪਣੀ ਵਾਰਡ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਵੀ ਹੋੜ ਦਿਖਾਈ ਦਿੱਤੀ। ਜਿਸ ਦੇ ਚਲਦੇ ਗੱਲਬਾਤ ਕਰਦੇ ਆਜ਼ਾਦ ਉਮੀਦਵਾਰ ਜਰਮਨਜੀਤ ਸਿੰਘ ਬਾਠ ਨੇ ਦੱਸਿਆ ਕਿ ਉਹ ਵਾਰਡ ਨੰਬਰ 36 ਤੋਂ ਆਜ਼ਾਦ ਚੋਣ ਲੜਨ ਦੇ ਲਈ ਤਿਆਰੀ ਕਰ ਰਹੇ ਸਨ ਅਤੇ ਅੱਜ ਆਜ਼ਾਦ ਉਮੀਦਵਾਰ ਵਜੋਂ ਹੀ ਉਹਨਾਂ ਦੇ ਵੱਲੋਂ ਐਸਡੀਐਮ ਦਫ਼ਤਰ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਅਤੇ ਹੁਣ ਵਾਰਡ ਦੇ ਲੋਕਾਂ ਦੇ ਵਿੱਚ ਵਿਚਰਨ ਤੋਂ ਬਾਅਦ ਉਹਨਾਂ ਦੇ ਵਿਕਾਸ ਕਾਰਜਾਂ ਬਾਰੇ ਚਰਚਾ ਕਰਨਗੇ। ਉਹਨਾਂ ਕਿਹਾ ਕਿ ਉਮੀਦ ਹੈ ਕਿ ਰਵਾਇਤੀ ਪਾਰਟੀਆਂ ਤੋਂ ਜਿਹੜੇ ਲੋਕ ਤੰਗ ਆ ਚੁੱਕੇ ਨੇ, ਉਹ ਸਾਨੂੰ ਵਾਰਡ ਦੇ ਵਿਕਾਸ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਹਾਇਤਾ ਕਰਨਗੇ।
ਜਰਮਨਜੀਤ ਸਿੰਘ ਬਾਠ ਜੀ, 36 ਨੰਬਰ ਵਾਰਡ ਦੇ ਵਿੱਚੋਂ ਆਪਾਂ ਅੱਜ ਕੈਂਡੀਡੇਟ ਬਣੇ, ਕਾਗਜ਼ ਭਰੇ ਆ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਉੱਥੋਂ ਇਲੈਕਸ਼ਨ ਲੜਾਂਗੇ, ਲੋਕਾਂ ਦੇ ਸਹਿਯੋਗ ਦੇ ਨਾਲ ਫੁੱਲ ਹੁੰਗਾਰਾ। ਅਸੀਂ ਆਜ਼ਾਦ ਲੜ ਰਹੇ ਭਾਈ।
ਕੀ ਲੱਗਦਾ ਨਹੀਂ ਵੀ ਕੜਾ ਮੁਕਾਬਲਾ ਰਹੇਗਾ ਜਿਹੜੇ ਮੈਂ
ਕੋਈ ਗੱਲ ਨਹੀਂ, ਫਿਰ ਕੀ, ਮੁਕਾਬਲਾ ਰਹੇਗਾ ਤੇ ਡਟ ਕੇ ਕਰਾਂਗੇ ਜੀ ਮੁਕਾਬਲੇ ਦਾ ਸਾਹਮਣਾ ਜੀ।
ਵਿਕਾਸ ਦੀ ਗੱਲ ਕਰੀਏ, ਪਹਿਲਾਂ ਕਿੰਨਾ ਕੁ ਵਿਕਾਸ ਜਿਹੜਾ ਵਾਰਡ 'ਚ?
ਵਾਰਡ 'ਚ ਜਿਹੜਾ ਰਹਿੰਦਾ ਵਿਕਾਸ ਹੈ ਜੀ, ਜਿਹੜਾ ਕੋਈ ਰਹਿ ਗਿਆ ਉਹ ਵੀ ਕਰਾਂਗੇ ਜੀ ਪੂਰਾ, ਜਿਹੜਾ ਹੋਇਆ ਠੀਕ ਹੈ ਜੀ।
ਵੋਟਰਾਂ ਨੂੰ ਕੀ ਅਪੀਲ?
ਵੋਟਰਾਂ ਨੂੰ ਸੁੱਖ ਸਹੂਲਤਾਂ ਦੇਵਾਂਗੇ ਜੀ ਜਿਹੜੀਆਂ ਕੋਈ ਰਹਿ ਗਈਆਂ। ਲੋਕੀ ਵਿਚਾਰੇ ਪਟਵਾਰਖਾਨੇ ਦੇ ਵਿੱਚ ਜਾ ਕੇ ਧੱਕੇ ਖਾਂਦੇ ਆ, ਕੋਈ ਹੋਰ ਇੰਤਕਾਲ ਦਾ ਪਰੇਸ਼ਾਨੀ ਆਉਂਦੀ ਆ, ਮੇਰੇ ਦਫ਼ਤਰ ਦੇ ਵਿੱਚ ਸਹੂਲਤ ਦੇਵਾਂਗੇ। ਉੱਥੇ ਬੰਦੇ ਸਾਰੇ ਲੱਗੇ ਹੋਏ ਆ, ਪਹਿਲਾਂ ਵੀ ਲੱਗੇ ਸੀ, ਹੁਣ ਵੀ ਲੱਗੇ ਆ। ਗਾਂਹ ਵੀ ਕੋਈ ਦਿੱਕਤ ਆਊਗੀ ਤਾਂ ਅਸੀਂ ਨਾਲ ਖੜੇ ਆ ਜੀ।
ਕਿਹੜੇ ਮੁੱਦੇ ਨੂੰ ਲੈ ਕੇ?
ਮੁੱਦੇ ਪਰ ਜਿਹੜੇ ਕੰਮ ਰਹਿ ਗਏ ਆਪਣੇ ਬਾਜ਼ਾਰਾਂ ਦੇ, ਹੋਰ ਕਈ ਕਮੀਆਂ ਰਹਿ ਗਈਆਂ ਜਿਹੜੀਆਂ ਡਿਵੈਲਪਮੈਂਟ ਦੀਆਂ, ਉਹ ਪੂਰੀਆਂ ਕਰਾਂਗੇ। ਜਰਮਨਜੀਤ ਸਿੰਘ ਬਾਠ ਜੀ, 36 ਨੰਬਰ ਵਾਰਡ ਦੇ ਵਿੱਚੋਂ ਆਪਾਂ ਅੱਜ ਕੈਂਡੀਡੇਟ ਬਣੇ, ਕਾਗਜ਼ ਭਰੇ ਆ ਜੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਉੱਥੋਂ ਇਲੈਕਸ਼ਨ ਲੜਾਂਗੇ, ਲੋਕਾਂ ਦੇ ਸਹਿਯੋਗ ਦੇ ਨਾਲ ਫੁੱਲ ਹੁੰਗਾਰਾ।
ਵੱਲੋਂ ਇਲੈਕਸ਼ਨ?
ਅਸੀਂ ਆਜ਼ਾਦ ਲੜ ਰਹੇ ਭਾਈ।
ਕੀ ਲੱਗਦਾ ਨਹੀਂ ਵੀ ਕੜਾ ਮੁਕਾਬਲਾ ਰਹੇਗਾ ਜਿਹੜੇ ਮੈਂ
ਕੋਈ ਗੱਲ ਨਹੀਂ, ਫਿਰ ਕੀ, ਮੁਕਾਬਲਾ ਰਹੇਗਾ ਤੇ ਡਟ ਕੇ ਕਰਾਂਗੇ ਜੀ ਮੁਕਾਬਲੇ ਦਾ ਸਾਹਮਣਾ ਜੀ।
ਵਿਕਾਸ ਦੀ ਗੱਲ ਕਰੀਏ, ਪਹਿਲਾਂ ਕਿੰਨਾ ਕੁ ਵਿਕਾਸ ਜਿਹੜਾ ਵਾਰਡ 'ਚ?
ਵਾਰਡ 'ਚ ਜਿਹੜਾ ਰਹਿੰਦਾ ਵਿਕਾਸ ਹੈ ਜੀ, ਜਿਹੜਾ ਕੋਈ ਰਹਿ ਗਿਆ ਉਹ ਵੀ ਕਰਾਂਗੇ ਜੀ ਪੂਰਾ, ਜਿਹੜਾ ਹੋਇਆ ਠੀਕ ਹੈ ਜੀ।
ਵੋਟਰਾਂ ਨੂੰ ਕੀ ਅਪੀਲ?
ਵੋਟਰਾਂ ਨੂੰ ਸੁੱਖ ਸਹੂਲਤਾਂ ਦੇਵਾਂਗੇ ਜੀ ਜਿਹੜੀਆਂ ਕੋਈ ਰਹਿ ਗਈਆਂ। ਲੋਕੀ ਵਿਚਾਰੇ ਪਟਵਾਰਖਾਨੇ ਦੇ ਵਿੱਚ ਜਾ ਕੇ ਧੱਕੇ ਖਾਂਦੇ ਆ, ਕੋਈ ਹੋਰ ਇੰਤਕਾਲ ਦਾ ਪਰੇਸ਼ਾਨੀ ਆਉਂਦੀ ਆ, ਮੇਰੇ ਦਫ਼ਤਰ ਦੇ ਵਿੱਚ ਸਹੂਲਤ ਦੇਵਾਂਗੇ। ਉੱਥੇ ਬੰਦੇ ਸਾਰੇ ਲੱਗੇ ਹੋਏ ਆ, ਪਹਿਲਾਂ ਵੀ ਲੱਗੇ ਸੀ, ਹੁਣ ਵੀ ਲੱਗੇ ਆ। ਗਾਂਹ ਵੀ ਕੋਈ ਦਿੱਕਤ ਆਊਗੀ ਤਾਂ ਅਸੀਂ ਨਾਲ ਖੜੇ ਆ ਜੀ।
ਕਿਹੜੇ ਮੁੱਦੇ ਨੂੰ ਲੈ ਕੇ?
ਮੁੱਦੇ ਪਰ ਜਿਹੜੇ ਕੰਮ ਰਹਿ ਗਏ ਆਪਣੇ ਬਾਜ਼ਾਰਾਂ ਦੇ, ਹੋਰ ਕਈ ਕਮੀਆਂ ਰਹਿ ਗਈਆਂ ਜਿਹੜੀਆਂ ਡਿਵੈਲਪਮੈਂਟ ਦੀਆਂ, ਉਹ ਪੂਰੀਆਂ ਕਰਾਂਗੇ।